ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਆਪਾਂ ਕੱਪੜੇ ਦੀ, ਆਪਣੇ ਕੋਲੇ ਜਿਹੜਾ ਹੈਗਾ ਲੋਟ 'ਚ ਮਾਲ ਆਇਆ ਸੀਗਾ ਕਾਫੀ, ਜਿਹੜੇ ਹੈਗੇ ਆਪਾਂ ਨੇ ਵੱਡਾ ਜਿਵੇਂ ਆਪਾਂ ਕਹਿ ਦਈਏ ਹਨਾ ਪਾਰਸਲ ਉਹ ਕਰਵਾਏ ਸੀਗੇ, ਤੇ ਕਿਉਂਕਿ ਉਹਦੇ ਵਿੱਚ ਵਧੀਆ ਵੀ ਨਿਕਲ ਜਾਂਦਾ ਕੱਪੜਾ, ਨਹੀਂ ਵੀ ਵਧੀਆ ਨਿਕਲਦਾ। ਆਪਾਂ ਨੇ ਸਾਰਾ ਜਿਹੜਾ ਵਧੀਆ ਘਰ ਦਾ ਮਾਲ ਹੀ ਲਿਆ ਸੀਗਾ, ਉਹਦੇ 'ਚ ਆਪਾਂ ਨੂੰ ਪੜਤੇ 'ਚ ਹੀ ਸੂਟ ਮਿਲੇ ਨੇ, ਆਪਾਂ ਪੜਤੇ 'ਚ ਹੀ ਦੇਵਾਂਗੇ। ਜਿਹੜੇ ਆਮ ਹਜ਼ਾਰ ਹਜ਼ਾਰ, ਗਿਆਰਾਂ ਗਿਆਰਾਂ ਸੌ ਦੇ, ਬਾਰਾਂ ਬਾਰਾਂ ਸੌ ਦੇ ਦੁਕਾਨਾਂ ਤੋਂ ਸੂਟ ਮਿਲਦੇ ਨੇ ਹਨਾ, ਉਹ ਆਪਾਂ ਤੁਹਾਨੂੰ ਅੱਧ ਰੇਟ ਤੋਂ ਵੀ ਘੱਟ ਦੇ ਦਾਂਗੇ, ਅੱਧ ਰੇਟ ਤੋਂ ਵੀ ਘੱਟ ਦੇਵਾਂਗੇ, ਕਿਉਂਕਿ ਉਹ ਜਿਵੇਂ ਸਾਨੂੰ ਮਿਲਿਆ ਉਵੇਂ ਹੀ ਆਪਾਂ ਦੇਵਾਂਗੇ। ਬਹੁਤ ਸੋਹਣਾ ਕੱਪੜਾ ਹੈਗਾ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ। ਬਾਕੀ ਜਿਹੜੇ ਦੁਪੱਟਾ ਸੂਟ ਨੇ ਜਾਂ ਸਿੰਗਲ ਦੁਪੱਟੇ ਨੇ ਜਾਂ ਚਿਕਨ ਦੀਆਂ ਸਲਵਾਰਾਂ ਨੇ, ਆਪਾਂ ਹਰ ਇੱਕ ਤਰ੍ਹਾਂ ਦਾ ਕੱਪੜਾ ਜਿਹੜਾ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣਾ ਐਡਰੈਸ ਦੱਸ ਦਈਏ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਉਸ ਉੱਤੇ ਜਿਹੜਾ ਹੈਗਾ ਅਸੀਂ ਆਪਣਾ ਨੰਬਰ ਵੀ ਸ਼ੋਅ ਕਰ ਦਾਂਗੇ, ਉਹਦੇ ਤੋਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ। ਤੁਸੀਂ ਕਿਹੋ ਜਿਹੇ ਵੀ ਕੋਰਸ ਕਰਨਾ ਹੈ ਹਨਾ, ਜਿਹੜੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ ਲੈ ਸਕਦੇ ਹੋ। ਤੁਸੀਂ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਤਾਂ ਤੁਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਕਰਵਾ ਸਕਦੇ ਹੋ। ਸੂਟ ਦਿਖਾਉਣੇ ਆ ਜੀ ਤੁਹਾਨੂੰ, ਇਹਦੇ ਵਿੱਚ ਆਪਣੇ ਕੋਲੇ ਮੈਚਿੰਗ ਸੂਟ ਵੀ ਆਏ ਆ ਤੇ ਆਲ ਓਵਰ ਵੀ ਆਏ ਆ। ਤੁਸੀਂ ਜਿੰਨੇ ਮਰਜ਼ੀ ਲੈ ਲਿਓ। ਪ੍ਰਿੰਟ ਬਹੁਤ ਹੀ ਜ਼ਿਆਦਾ ਜ਼ਬਰਦਸਤ ਪ੍ਰਿੰਟ ਨੇ। ਦੇਖੋ ਕੰਨੀਆਂ ਦੇ ਉੱਤੇ ਜਿਹੜੀ ਹੈਗੀ ਮੋਹਰ ਲੱਗੀ ਹੋਈ, ਮੈਂ ਤੁਹਾਨੂੰ ਤੁਹਾਨੂੰ ਦਿਖਾ ਦੂੰਗੀ। ਆ ਦੇਖੋ, ਬੀ ਐਲ ਐਮ ਦਾ ਮਾਲ ਹੈ, ਬੀ ਐਲ ਐਮ ਦਾ ਮਾਲ ਹੈਗਾ। ਬਹੁਤ ਹੀ ਸੋਹਣੇ ਜਿਹੜੇ ਹੈਗੇ ਨੇ ਪ੍ਰਿੰਟ ਨੇ। ਜਿਹੜੀਆਂ ਇਹਨਾਂ ਦੇ ਵਿੱਚ ਸਲਵਾਰਾਂ ਲੱਗੀਆਂ ਹੋਈਆਂ ਨੇ ਹਨਾ, ਤੇ ਉਹ ਵੀ ਦਿਖਾ ਦਾਂਗੇ। ਨਾਲ ਜਿਹੜੇ ਹੈਗੇ ਮੈਚਿੰਗ ਸੂਟ ਹੋਣਗੇ ਜੀ। ਇਹਦੇ ਵਿੱਚ ਆਲ ਓਵਰ ਵੀ ਹੈਗੇ ਆਪਣੇ ਕੋਲੇ, ਆਲ ਓਵਰ ਘੱਟ ਮਿਲਣਗੇ, ਮੈਚਿੰਗ ਜ਼ਿਆਦਾ ਮਿਲਣੇ ਆ। ਦੇਖੋ ਤੁਸੀਂ ਪ੍ਰਿੰਟ ਜਿਹੜੇ ਹੈਗੇ ਦੇਖਦੇ ਜਾਓ। ਜੇ ਤੁਸੀਂ ਤੁਸੀਂ ਜਿੱਥੇ ਵੀ ਬੈਠੇ ਹੋ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਮੈਂ ਅੱਜ ਕਾਫੀ ਸੂਟ ਤੁਹਾਨੂੰ ਜਿਹੜੇ ਹੈਗੇ ਦਿਖਾਉਂਗੀ। ਲਾਈਟ ਤੇ ਡਾਰਕ ਚਾਰਟ ਹੈਗਾ ਆ। ਆ ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ, ਵਧੀਆ ਜਿਹੜੇ ਹੈਗਾ ਘਰ ਦਾ ਮਾਲ ਹੋਊਗਾ ਜੀ। ਦੇਖੋ ਬੀ ਐਲ ਐਮ ਦਾ ਮਾਲ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈ। ਕਿਸੇ 'ਚ ਦੋ ਕਲਰ ਹੋਣਗੇ, ਕਿਸੇ 'ਚ ਤਿੰਨ ਕਲਰ ਹੋਣਗੇ। ਆਹ ਇਹਦੇ ਵਿੱਚ ਵੀ ਦੋ ਕਲਰ ਨੇ, ਇਹਦੇ ਨਾਲ ਜਿੱਦਾਂ ਪਿੰਕ ਸਲਵਾਰ ਲੱਗੀ ਹੋਈ ਹੈ। ਆ ਦੇਖੋ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸਭ ਤੋਂ ਪਹਿਲੀ 'ਚ, ਉਹਦਾ ਇਹ ਇਹ ਵਾਲਾ ਕਲਰ ਹੈ। ਇਹਦੇ 'ਚ ਵੀ ਆਪਣੇ ਕੋਲੇ ਚਾਰ ਕਲਰ ਆਏ ਆ, ਤਿੰਨ ਚਾਰ ਕਲਰ ਨੇ। ਦੇਖੋ ਇਹਦੀ ਜਿਹੜੀ ਇਸ ਤਰ੍ਹਾਂ ਸਲਵਾਰ ਮਿਲੂਗੀ, ਇਸ ਤਰ੍ਹਾਂ ਸਲਵਾਰ ਮਿਲੂਗੀ। ਇਹਦਾ ਇੱਕ ਕਲਰ ਇਹ ਸੀਗਾ ਜੀ। ਸਾਰਿਆਂ 'ਚ ਕਿਸੇ 'ਚ ਦੋ ਕਲਰ ਆ, ਕਿਸੇ 'ਚ ਤਿੰਨ ਆ, ਕਿਸੇ 'ਚ ਚਾਰ ਕਲਰ ਆ। ਕਲਰ ਇਹਨਾਂ 'ਚ ਬਹੁਤ ਮਿਲਣਗੇ। ਆ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹਨਾਂ ਦੇ ਸਲਵਾਰਾਂ ਸਾਰਿਆਂ ਦੀਆਂ ਸਾਫ਼ ਰਹਿਣਗੀਆਂ। ਆ ਦੇਖੋ, ਆ ਇਹਦਾ ਹੀ ਜਿਹੜਾ ਹੈਗਾ ਇਹਦਾ ਕਲਰ ਆ ਗਿਆ।
ਸੂਟ ਦੇਖਦੇ ਜਾਇਓ, ਸਕਰੀਨਸ਼ਾਟ ਲੈਂਦੇ ਜਾਇਓ। ਇਹ ਬਲੈਕ 'ਚ ਆ ਗਿਆ। ਇਹ ਕਾਫੀ ਸੂਟ ਆਪਣੇ ਕੋਲੇ ਆਇਆ, ਕਾਫੀ ਕੁੰਟ ਚ ਵੱਡੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਆਪਣੇ ਕੋਲੇ ਮਾਲ ਪਹੁੰਚਿਆ। ਆ ਦੇਖੋ, ਸਾਰਿਆਂ ਦੇ ਵਿੱਚ ਸਲਵਾਰਾਂ ਜਿਹੜੀਆਂ ਹੈਗੀਆਂ ਪਲੇਨ ਮਿਲਣਗੀਆਂ ਤੁਹਾਨੂੰ। ਬਹੁਤ ਹੀ ਸੋਹਣੀਆਂ ਜਿਹੜੀਆਂ ਮੈਚਿੰਗਾਂ ਹੈਗੀਆਂ ਨੇ। ਆ ਇਹ ਦੇਖੋ, ਪਿੰਕ ਪੀਚ ਜੀ ਜਿਹੜੀ ਹੈਗੀ, ਇਹਦੇ ਨਾਲ ਸਲਵਾਰ ਲੱਗੀ ਹੋਈ, ਬਹੁਤ ਹੀ ਜ਼ਿਆਦਾ ਸੋਹਣੀ, ਜਿਹੜਾ ਹੈਗਾ ਕੱਪੜਾ ਬਹੁਤ ਜ਼ਿਆਦਾ ਸੋਹਣਾ। ਆ ਦੇਖੋ, ਸਲਵਾਰਾਂ ਵੀ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਈਆਂ ਨੇ ਇਹਨਾਂ ਦੇ ਨਾਲ। ਬਹੁਤ ਵਧੀਆ ਘਰਾਂ ਦਾ ਜਿਹੜਾ ਹੈਗਾ ਮਾਲ ਹੈਗਾ ਆ। ਇਹਦੇ 'ਚ ਡਾਰਕ ਤੇ ਲਾਈਟ ਚਾਰਟ ਆਉਣਗੇ। ਆ ਵੀ ਬਲੈਕ 'ਚ ਆ ਗਿਆ। ਬਲੈਕ 'ਚ ਕਈ ਸੂਟ ਹੈਗੇ ਆ। ਆ ਦੇਖੋ, ਇਹ ਵਾਲਾ ਵੀ ਬਲੈਕ 'ਚ ਆ ਗਿਆ। ਜਿੱਦਾਂ ਇਹਦੀ ਸਲਵਾਰ ਇਹ ਸੀਗੀ, ਲਾਈਟ ਕਲਰ ਦੀ ਇਹਦੀ ਸਲਵਾਰ ਆਊਗੀ। ਇਹ ਵਾਲੀ ਇਹਦੀ ਸਲਵਾਰ ਹੈਗੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ। ਤੇ ਦੇਖੋ, ਇਹਦੇ ਵਿੱਚ ਵਿੱਚ ਹੀ ਮਿਕਸ ਸੀਗਾ ਕੱਪੜਾ, ਇਹ ਸਿਮਰ ਚ ਆ ਗਿਆ, ਇਹ ਸ਼ਿਮਰ ਦਾ ਕਮੀਜ਼ ਆ ਗਿਆ। ਬਹੁਤ ਸੋਹਣੇ ਪ੍ਰਿੰਟ ਵਿੱਚ ਹੀ ਖਾਦੀ ਦੇ ਸੀਗੇ, ਵਿੱਚ ਹੀ ਜਿਹੜੇ ਹੈਗੇ ਕਾਟਨ ਦੇ ਸੀਗੇ, ਵਿੱਚ ਹੀ ਸ਼ਿਮਰ ਦੇ ਸੀਗੇ, ਸਾਰੇ ਮਿਕਸ ਹੈਗੇ ਆ। ਆ ਦੇਖੋ, ਆ ਦੇਖੋ, ਇਹ ਖਾਦੀ ਚ ਆ ਗਿਆ। ਕਾਫੀ ਸੂਟ ਇਹਦੇ ਵਿੱਚੋਂ ਜਿਹੜੇ ਹੈਗੇ ਨੇ ਆਪਣੇ ਸੇਲ ਵੀ ਹੋ ਗਏ ਨੇ, ਕਾਫੀ ਸੂਟ ਸੇਲ ਹੋ ਗਏ ਨੇ। ਆ ਦੇਖੋ, ਆ ਕਿੰਨਾ ਸੋਹਣਾ ਹੈ। ਇਹਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਹੈਗੀ ਸਲਵਾਰ ਮਿਲਣ ਵਾਲੀ ਹੈ ਤੁਹਾਨੂੰ। ਕਾਫੀ ਸੂਟ ਹੈਗੇ ਬਾਕੀ ਆਪਣੇ ਕੋਲੇ ਜਿਹੜੇ ਹੈਗੇ ਨੇ, ਇਹਨਾਂ ਨੂੰ ਮੈਂ ਇੱਕ ਸਾਈਡ ਕਰਦਾ ਜੀ। ਇਹਦੇ ਨਾਲ ਦੇ ਤੁਸੀਂ ਜਿੰਨੇ ਜਿੰਨੇ ਮਰਜ਼ੀ ਸਾਡੇ ਕੋਲੇ ਖਰੀਦ ਸਕਦੇ ਹੋ। ਇੱਕ ਜਿਹੜਾ ਹੈਗਾ ਬੰਦ ਬੋਰਾ ਤਾਂ ਸਾਡਾ ਖੋਲਣ ਵਾਲਾ ਹੀ ਪਿਆ ਹੈਗਾ, ਕਿਉਂਕਿ ਮਾਲ ਉਹਦੇ ਵਿੱਚ ਐਵੇਂ ਦਾ ਹੀ ਹੋਊ। ਬਸ ਇਹ ਤੁਹਾਨੂੰ ਮਾੜਾ ਜਿਹਾ ਅਸੀਂ ਚੈੱਕ ਕਰਵਾਇਆ ਵੀ ਇਦਾਂ ਦਾ ਮਾਲ, ਕਿਉਂਕਿ ਇੱਥੇ ਬਹੁਤ ਜ਼ਿਆਦਾ ਕੱਪੜਾ ਸੇਲ ਹੋ ਰਿਹਾ ਜੀ ਆਪਣੇ ਬੁਟੀਕ ਦੇ ਉੱਤੇ। ਬਹੁਤ ਜ਼ਿਆਦਾ ਭੈਣਾਂ ਦਾ ਧੰਨਵਾਦ ਵੀ ਕਰਦੇ ਆ ਹਨਾ, ਬਹੁਤ ਵਧੀਆ ਰਿਸਪੌਂਸ ਦਿੰਦੀਆਂ ਨੇ। ਕਾਫੀ ਕੱਪੜਾ ਤਾਂ ਇਹੋ ਜਿਹਾ ਹੁੰਦਾ ਜਿਹਦੀ ਅਸੀਂ ਵੀਡੀਓ ਨਹੀਂ ਪਾ ਸਕਦੇ, ਪਰ ਸੇਲ ਹੋ ਜਾਂਦਾ। ਆਉਂਦਾ ਕੱਪੜਾ ਮਗਰੋਂ ਸੇਲ ਹੁੰਦਾ, ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਦਾ ਹੈਗਾ ਜੀ। ਕਾਫੀ ਕੱਪੜਾ ਤਾਂ ਸਾਡਾ ਇਸ ਤਰ੍ਹਾਂ ਹੀ ਸੇਲ ਹੋ ਜਾਂਦਾ ਵੀ ਆਉਂਦਾ ਤੇ ਵਿਕ ਜਾਂਦਾ। ਤੇ ਕਦੇ ਚਲੋ ਟਾਈਮ ਹੁੰਦਾ, ਟਾਈਮ 'ਚੋਂ ਟਾਈਮ ਕੱਢ ਕੇ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਵੀ ਆਪਣੇ ਕੋਲੇ ਕਿੱਦਾਂ ਦੀ ਵੈਰਾਈਟੀ ਵਿਕ ਰਹੀ ਹੈ। ਬਾਕੀ ਥੋੜ੍ਹਾ ਜਿਹਾ ਇਗਨੋਰ ਕਰਿਓ ਜੀ, ਬਾਹਰੋਂ ਆਵਾਜ਼ ਆ ਰਹੀ ਹੈ। ਆਪਣੇ ਸਟੂਡੈਂਟ ਜਿਹੜਾ ਹੈਗਾ ਕਲਾਸ ਲੱਗੀ ਹੋਈ ਹੈ, ਆਪਾਂ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ, ਉਹਦੇ ਕਰਕੇ ਆਪਣੀ ਕਲਾਸ ਲੱਗੀ ਹੋਈ ਹੈ। ਆਹ ਦੇਖੋ, ਇਹ ਚਿਕਨ ਦੇ, ਇਹਦੇ ਤੁਸੀਂ ਸਲਵਾਰਾਂ ਵੀ ਬਣਾ ਸਕਦੇ ਹੋ, ਕੁੜਤੀਆਂ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ। ਦੇਖੋ, ਇੱਥੇ ਤੱਕ ਵਰਕ ਹੋਇਆ ਹੋਇਆ, ਪਿਓਰ ਕੈਮਰਿਕ ਕਾਟਨ ਜਿਹੜੀ ਹੈਗੀ ਹੈ ਜੀ ਇਹ ਹੈਗੀ ਹੈ। ਆ ਦੇਖੋ, ਇੱਕ ਇਹਦੇ 'ਚ ਡਿਜ਼ਾਈਨ ਇਹਦੇ 'ਚ ਕਾਫੀ ਆਏ ਨੇ ਸਾਡੇ ਕੋਲ, ਡਿਜ਼ਾਈਨ ਜਿਹੜੇ ਹੈਗੇ ਅਲੱਗ-ਅਲੱਗ ਆਏ ਹੋਏ ਨੇ। ਆ ਦੇਖੋ, ਇਹਦਾ ਨੀਚੇ ਇਹ ਬੜੇ ਪਣੇ ਦੀ ਵੀ ਹੈਗੀ ਹੈ, ਛੋਟੇ ਪਣੇ ਦੀ ਵੀ ਹੈਗੀ ਹੈ। ਦੇਖੋ, ਜੇ ਤੁਸੀਂ ਗੋਡੇ ਵਾਲੀਆਂ ਸਲਵਾਰਾਂ ਦੂਜੀਆਂ ਸਿੰਪਲ ਬਣਾਉਣਾ ਚਾਹੁੰਦੇ ਹੋ, ਇਹ ਵੀ ਹੈਗੀ ਆਪਣੇ ਕੋਲੇ ਚਿਕਨ। ਤੁਸੀਂ ਜਿਹੇ ਜਿਹੀ ਮਰਜ਼ੀ ਜਿਹੜੀ ਹੈਗੀ ਚਿਕਨ, ਜਿੱਦਾਂ ਦੇਖੋ ਇਹ ਵਾਲੀਆਂ ਕਮੀਜ਼ ਕਮੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ।
ਇਸ ਤਰ੍ਹਾਂ ਕਮੀਜ਼ਾਂ ਬਣਾਉਂਦੀਆਂ ਨੇ ਕੁੜੀਆਂ ਜਾਂ ਫਰਾਕਾਂ ਬਣਾਉਂਦੀਆਂ ਨੇ, ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਦੇਖੋ, ਮੈਚਿੰਗਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ ਇਸ ਤਰ੍ਹਾਂ, ਕਿਉਂਕਿ ਇੱਥੇ ਡੇਲੀ ਦਾ ਸਾਡਾ ਜਿਹੜਾ ਹੈਗਾ ਇਸ ਤਰ੍ਹਾਂ ਹੀ ਕੱਪੜਾ ਸੇਲ ਆਊਟ ਹੁੰਦਾ ਹੈ। ਆ ਦੇਖੋ, ਇਸ ਤਰ੍ਹਾਂ ਲਾ ਕੇ, ਕਿਉਂਕਿ ਇਹ ਚੀਜ਼ਾਂ ਬਣੀਆਂ ਹੋਈਆਂ ਵਧੀਆ ਲੱਗਦੀਆਂ ਨੇ ਜੀ, ਬਣੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਬਾਕੀ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਆਪਣੇ ਕੋਲੇ ਕੱਪੜਾ ਹੁੰਦਾ, ਜਿੱਦਾਂ ਦੁਪੱਟੇ ਸੂਟ ਆ, ਦੇਖੋ ਪਿਓਰ ਦੁਪੱਟੇ ਨਾਲ ਸੂਟ ਹੈ। ਐਦਾਂ ਫੱਟੀਆਂ ਦੀਆਂ ਫੱਟੀਆਂ, ਕਈ ਵਾਰ ਤਾਂ ਖੋਲਣ ਦਾ ਵੀ ਟਾਈਮ ਨਹੀਂ ਮਿਲਦਾ ਹੈਗਾ, ਵੀ ਐਦਾਂ ਹੀ ਕੱਪੜਾ ਵਿਕ ਜਾਂਦਾ। ਤੇ ਬਾਕੀ ਆਪਣੇ ਕੋਲੇ ਕਾਟਨ ਦੁਪੱਟਾ ਸੂਟ, ਪਿਓਰ ਦੇ ਦੁਪੱਟਾ ਸੂਟ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਨੇ ਕੱਪੜੇ ਆਪਣੇ ਕੋਲੇ ਹੁੰਦੇ ਨੇ। ਤੁਸੀਂ ਕੋਟ ਸੈੱਟ ਵਾਸਤੇ ਲੈਣੇ ਹਨਾ, ਤੇ ਕਾਟਨ ਦੇ ਦੁਪੱਟੇ ਆਪਣੇ ਕੋਲੇ ਅੱਸੀ ਰੁਪਏ ਤੋਂ ਦੁਪੱਟਾ ਸ਼ੁਰੂ ਹੋ ਜਾਂਦਾ। ਆ ਦੇਖੋ, ਦੁਪੱਟੇ ਦਿਖਾਉਣ ਲੱਗੀ ਹਾਂ ਮੈਂ ਤੁਹਾਨੂੰ, ਸੂਟ, ਫਿਰ ਦੁਪੱਟਾ ਸੂਟ ਵੀ ਦਿਖਾਉਣੇ ਆਪਾਂ ਤੁਹਾਨੂੰ। ਆ ਦੇਖੋ, ਇਹ ਜਿਹੜੇ ਨਵੇਂ ਪੈਕੇਟ ਆਏ ਨੇ, ਇਹ ਤਾਂ ਬਹੁਤ ਜ਼ਿਆਦਾ ਪਈਆਂ ਨੇ ਚੁੰਨੀਆਂ ਤਾਂ ਆਪਣੇ ਕੋਲੇ। ਆ ਦੇਖੋ, ਬਲੈਕ ਬਲੈਕ ਦੇ ਵਿੱਚ ਅਸੀਂ ਕਾਫੀ ਮੰਗਾਈਆਂ ਨੇ। ਬਲੈਕ ਵਾਈਟ ਦੀ ਤਾਂ ਬਹੁਤ ਜ਼ਿਆਦਾ ਮੰਗ ਸੀਗੀ ਭੈਣਾਂ ਦੀ, ਬਲੈਕ ਵਾਈਟ ਦੁਪੱਟਾ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂਗੀ। ਆ ਦੇਖੋ, ਇਸ ਤਰ੍ਹਾਂ ਦੇ ਦੁਪੱਟੇ ਹੈਗੇ ਨੇ ਜੀ। ਆਪਣੇ ਕੋਲੇ ਅੱਸੀ ਰੁਪਏ ਤੋਂ ਦੁਪੱਟਾ ਸ਼ੁਰੂ ਹੋ ਜਾਂਦਾ ਹੈ, ਅੱਸੀ ਰੁਪਏ, ਸੌ ਰੁਪਏ, ਇੱਕ ਸੌ ਵੀਹ ਰੁਪਏ, ਤੇ ਜਿਹੜੇ ਜ਼ਿਆਦਾ ਹੈਵੀ ਵੱਡੇ ਦੁਪੱਟੇ ਨੇ ਉਹ ਡੇਢ ਸੌ ਰੁਪਏ ਦਾ ਵੀ ਹੈਗਾ। ਆ ਦੇਖੋ, ਕਿੰਨੇ ਕਿੰਨੇ ਸੋਹਣੇ ਜਿਹੜੇ ਹੈਗੇ ਨੇ ਪ੍ਰਿੰਟ ਹੈਗੇ ਆ ਦੁਪੱਟਿਆਂ ਦੇ, ਕਲਰ ਵੀ ਇੰਨੇ ਇੰਨੇ ਪਿਆਰੇ ਨੇ। ਇਹ ਹਜੇ ਮੈਂ ਜਿਹੜੇ ਹੈਗੇ ਬੰਦ ਪੈਕਟ ਖੋ ਅੱਜ ਹੀ ਖੋਲੇ ਆ ਜਿੰਨੇ ਆਪਣੇ ਕੋਲੇ ਆਏ ਸੀਗੇ, ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਦੁਪੱਟੇ ਨੇ, ਬਾਰਡਰ ਵਾਲੇ ਦੁਪੱਟੇ ਨੇ। ਤੇ ਤੁਸੀਂ ਜਿਹੜੇ ਮਰਜ਼ੀ ਦੁਪੱਟੇ ਆ ਕੇ ਸਾਡੇ ਕੋਲੋਂ, ਜਿੱਦਾਂ ਕਾਟਨ ਦੇ ਦੁਪੱਟੇ ਹਨਾ, ਘਰ ਦੇ ਵਿੱਚ ਡੇਲੀ ਲੈਣ ਵਾਸਤੇ ਬਹੁਤ ਵਧੀਆ ਨੇ ਇਹ ਦੁਪੱਟੇ। ਤੇ ਇੱਕ ਆਪਣੇ ਕੋਲੇ ਸੂਟ ਆਏ ਨੇ ਜੀ, ਕਾਟਨ ਦੁਪੱਟਾ ਸੂਟ। ਆ ਦੇਖੋ, ਇਹ ਦਿਖਾ ਦਾਂਗੀ ਮੈਂ ਤੁਹਾਨੂੰ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਨੇ, ਦੇਖੋ ਗਲੇ ਤੇ ਕਿੰਨੀ ਸੋਹਣੀ ਲੈਸ ਲੱਗੀ ਹੋਈ ਹੈ। ਦੇਖੋ, ਲੈਸਾਂ ਹੀ ਬਹੁਤ ਮਹਿੰਗੀਆਂ ਜੇ ਆਪਾਂ ਲੈਣ ਜਾਂਦੇ ਹਾਂ ਡਿਜ਼ਾਈਨ ਬਣਾਉਣ ਦੇ ਵੀ, ਫਿਰ ਜਿੱਦਾਂ ਕਿ ਬਹੁਤ ਜ਼ਿਆਦਾ ਹਨਾ ਚਾਰਜਿਸ ਜਿਹੜੇ ਹੈਗੇ ਆ ਲੈਂਦੇ ਆ ਟੇਲਰ ਬੁਟੀਕ ਵਾਲੇ ਹਨਾ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਆਉਂਦੀ ਹੈ ਇਹਨਾਂ ਤੇ, ਲੱਗੀਆਂ ਲਗਾਈਆਂ ਨੇ ਲੈਸਾਂ। ਤੇ ਇਹ ਵਾਲੀ ਇਹਦੇ ਨਾਲ ਹੈਗੀ ਸਲਵਾਰ ਜੀ, ਇਹਦੇ ਨਾਲ ਪਿਓਰ ਕਾਟਨ ਦਾ, ਮੱਲ ਕਾਟਨ ਦਾ ਜਿਵੇਂ ਆਪਾਂ ਕਹਿ ਦਈਏ ਦੁਪੱਟੇ ਹੈਗੇ ਨੇ। ਖੋਲ ਕੇ ਦਿਖਾ ਦਾਂਗੇ ਦੁਪੱਟਿਆਂ ਦੇ ਵੀ, ਖੁੱਲੇ ਡੁੱਲੇ ਦੁਪੱਟੇ ਨੇ, ਕਿਉਂਕਿ ਸਾਡੇ ਕਾਫੀ ਸਟੂਡੈਂਟਾਂ ਨੇ ਇਹ ਸੂਟ ਜਿਹੜੇ ਹੈਗੇ ਨੇ ਇੱਥੋਂ ਲੈ ਕੇ ਦੇਖੋ ਸਿਲਾਈ ਕੀਤੇ ਆ। ਇਹਨਾਂ ਦੀ ਇਕਤਾਲੀ ਬਿਆਲੀ ਇੰਚ ਲੈਂਥ ਹੁੰਦੀ ਹੈ ਜੀ। ਕਈ ਵਾਰੀ ਹਨਾ ਭੈਣਾਂ ਨੇ ਜ਼ਿਆਦਾ ਲੈਂਥ ਬਣਾਉਣੀ ਹੋਵੇ, ਜ਼ਿਆਦਾ ਲੈਂਥ ਨਹੀਂ ਬਣਦੀ ਹੈਗੀ। ਆ ਦੇਖੋ, ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਨੇ। ਬਾਕੀ ਹੁਣ ਕੋਈ ਇੰਨੀ ਜ਼ਿਆਦਾ ਲੈਂਥ ਪਾਉਂਦਾ ਵੀ ਨਹੀਂ ਹੈਗਾ, ਜਿੰਨੀ ਕੁ ਲੈਂਥ ਆਪਣੇ ਆਮ ਚੱਲਦੀ ਹੈ ਚਾਲੀ ਇਕਤਾਲੀ ਇੰਚ, ਬਿਆਲੀ ਇੰਚ, ਉਹ ਲੈਂਥ ਬਣਦੀ ਹੈ। ਇਹਦੇ ਨਾਲ ਵਰਕ ਵਾਲੇ ਵੀ ਆਏ ਨੇ। ਆ ਦੇਖੋ, ਆਫ ਵਾਈਟ ਦੇ ਉੱਤੇ ਕਿੰਨਾ ਸੋਹਣਾ ਗਲੇ ਦਾ ਵਰਕ ਹੋਇਆ ਹੈ, ਥ੍ਰੈਡ ਪਲੱਸ ਸਿੱਪੀ ਦਾ ਵਰਕ।
ਵਿੱਚ ਵਰਕ ਵਾਲੇ ਵੀ ਹੈਗੇ ਆ, ਵਿੱਚੋਂ ਉੱਦਾਂ ਵੀ ਜਿਹੜੇ ਬਟਨ ਵਗੈਰਾ ਲੱਗੇ ਹੋਏ ਆ ਹਨਾ, ਉਹ ਵੀ ਹੈਗੇ ਆ। ਦੇਖੋ ਕਿੰਨਾ ਸੋਹਣਾ ਥ੍ਰੈਡ ਦਾ ਵਰਕ ਹੋਇਆ ਹੋਇਆ। ਇਹ ਜਿਹੜੀ ਹੈਗੀ ਇਹਦੇ ਨਾਲ ਸਲਵਾਰ ਹੈਗੀ ਹੈ, ਇਹ ਨਾਲ ਕਾਟਨ ਦਾ ਦੁਪੱਟਾ, ਫੁੱਲ ਸਾਈਜ਼ ਦੇ ਦੁਪੱਟੇ ਰਹਿਣ ਵਾਲੇ ਨੇ। ਆ ਦੇਖੋ, ਇਹ ਸੂਟ ਬਹੁਤ ਜ਼ਿਆਦਾ ਮੰਗ ਵਿਕ ਰਹੇ ਨੇ। ਇਹਦਾ ਪੰਜ ਸੌ ਰੁਪਏ ਰੇਟ ਰਹਿਣ ਵਾਲਾ ਜੀ। ਆ ਦੇਖੋ, ਇਹ ਦੇਖੋ ਗਲੇ ਦਾ ਕਿੰਨਾ ਸੋਹਣਾ ਡਿਜ਼ਾਈਨ ਹੋਇਆ ਹੈ। ਇੱਕ ਇਹਦੇ ਵਿੱਚ ਸਸਤਾ ਵੀ, ਥੋੜ੍ਹਾ ਜਿਹਾ ਸਸਤਾ ਵੀ ਆਉਂਦਾ ਚਾਰ ਸਾਢੇ ਚਾਰ ਸੌ ਦਾ, ਕਿਉਂਕਿ ਉਹ ਕੱਪੜਾ ਥੋੜ੍ਹਾ ਜਿਹਾ ਸਿੰਥੈਟਿਕ ਹੁੰਦਾ ਜੀ। ਇਹ ਐਨ ਜਿੱਦਾਂ ਆਪਾਂ ਕਹਿ ਦਈਏ ਪਿਓਰ ਕਾਟਨ ਹੈ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ। ਤੇ ਇਹ ਥੋੜ੍ਹਾ ਜਿਹਾ ਤਾਂ ਕਰਕੇ ਆਪਾਂ ਪੰਜ ਸੌ ਰੁਪਏ ਦਾ ਦੇ ਰਹੇ ਹਾਂ, ਕਿਉਂਕਿ ਜ਼ਿਆਦਾ ਸਸਤਾ ਕੱਪੜਾ ਇੱਥੇ ਨਹੀਂ ਸੇਲ ਹੁੰਦਾ ਜੀ ਇਹਦਾ। ਇਹ ਤਾਂ ਬਹੁਤ ਸੋਹਣਾ ਜਿਹੜਾ ਹੈਗਾ ਕੱਪੜਾ ਹੈਗਾ ਆ। ਆਹ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਨੀਚੇ ਚੈੱਕ ਕਰ ਸਕਦੇ ਹੋ। ਦੇਖੋ ਸਾਰਾ ਇੰਨਾ ਕੁ ਸੋਹਣਾ, ਘੇਰੇ ਤੇ ਦਿਖਾਵਾਂਗੀ ਮੈਂ, ਨੀਚੇ ਘੇਰੇ ਤੇ ਵੀ ਵਰਕ ਹੋਇਆ ਹੋਇਆ, ਸਾਰਾ ਵਿੱਚ ਵਰਕ ਹੋਇਆ ਹੋਇਆ, ਥ੍ਰੈਡ ਦਾ ਵਰਕ ਹੋਇਆ ਹੋਇਆ ਸਿੱਪੀ ਦੇ ਨਾਲ। ਤੇ ਇਹ ਵਾਲਾ ਜਿਹੜਾ ਹੈਗਾ ਦੁਪੱਟਾ ਹੈਗਾ ਇਹਦਾ ਪਿਓਰ ਕਾਟਨ ਦਾ, ਇਹਦੇ 'ਚ ਪਲੇਨ ਜਿਹੜੀ ਹੈਗੀ ਸਲਵਾਰ ਹੈਗੀ ਹੈ। ਬਾਕੀ ਤੁਸੀਂ ਸਾਡੇ ਬੁਟੀਕ ਤੇ ਵਿਜ਼ਿਟ ਕਰਕੇ ਹਨਾ ਇਦਾਂ ਦੇ ਸੂਟ ਦੇਖ ਸਕਦੇ ਹੋ, ਕਿਉਂਕਿ ਆਪਣੇ ਕੋਲੇ ਵਰਕ ਕਰੇ ਹੋਏ ਸੂਟ ਵੀ ਹੁੰਦੇ ਆ ਹਨਾ, ਤੇ ਤੁਸੀਂ ਉਹ ਵੀ ਲੈ ਸਕਦੇ ਹੋ, ਜਿੱਦਾਂ ਕਾਟਨ ਦੇ ਲਾਈਟ weight work ਵਾਲੇ ਹਨਾ, ਉਹ ਵੀ ਆਪਾਂ ਜਿਹੜੇ ਹੈਗੇ ਸੇਲ ਕਰਦੇ ਆ ਸੂਟ। ਤੁਸੀਂ ਇੱਥੇ ਆ ਕੇ ਤਾਂ ਜਿਹੜੇ ਮਰਜ਼ੀ ਕਿਹੋ ਜਿਹੇ ਮਰਜ਼ੀ ਤਰ੍ਹਾਂ ਦਾ ਤੁਸੀਂ ਕੱਪੜਾ ਖਰੀਦਣਾ ਚਾਹੁੰਦੇ ਹੋ, ਆਪਣੇ ਕੋਲੇ ਖਰੀਦ ਸਕਦੇ ਹੋ ਜੀ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇ ਕੁੜਤੇ ਪਜਾਮੇ ਹਨਾ, ਬਾਕੀ ਦੁਪੱਟੇ, ਪਲੇਨ ਦੁਪੱਟੇ, ਵਰਕ ਵਾਲੇ ਸੂਟ, ਦੁਪੱਟਾ ਸੂਟ, ਹਰ ਇੱਕ ਤਰ੍ਹਾਂ ਦੀਆਂ ਲਾਈਨਿੰਗਾਂ, ਪੱਗਾਂ, ਪਰਨੇ, ਤੁਸੀਂ ਜੋ ਵੀ ਲੈਣੇ ਨੇ ਹਰ ਇੱਕ ਤਰ੍ਹਾਂ ਦੀਆਂ। ਦੇਖੋ ਚਾਰ ਪੰਜ ਲਾਈਨਾਂ ਆਪਣੇ ਕੋਲੇ ਲਾਈਨਿੰਗ ਦੀਆਂ ਨੇ। ਆਪਣੇ ਕੋਲੇ ਫੁੱਲ ਵੈਲ ਜਿਹੜੀ ਵਧੀਆ ਵਾਲੀ ਲਾਈਨਿੰਗ ਹੁੰਦੀ ਹੈ, ਉਹ ਲਾਈਨਿੰਗ ਹੁੰਦੀ ਹੈ। ਬਾਕੀ ਵਰਕ ਵਾਲੇ ਸੂਟ ਹਰ ਇੱਕ ਤਰ੍ਹਾਂ ਦਾ ਅਸੀਂ ਵਰਕ ਕਰਾਉਣੇ ਵੀ ਆ। ਤੁਸੀਂ ਕਿਹੋ ਜਿਹਾ ਵੀ ਵਰਕ ਕਰਾਉਣਾ, ਥ੍ਰੈਡ ਵਰਕ ਕਰਾਉਣਾ ਜਾਂ ਨੀਡਲ ਵਰਕ ਕਰਾਉਣਾ ਜਾਂ ਹੈਂਡ ਵਰਕ ਕਰਾਉਣਾ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆਪਣੇ ਬੁਟੀਕ ਤੇ ਸੂਟ ਵੀ ਤਿਆਰ ਹੋਣੇ ਚਾਹੁੰਦੇ ਆ ਹਨਾ। ਤੁਸੀਂ ਆਪਣੀ ਫੋਟੋ ਦਿਖਾ ਕੇ ਵੀ ਸਾਨੂੰ ਹਨਾ, ਆਪਣੀ ਵੀਡੀਓ ਫੋਟੋ ਦਿਖਾ ਕੇ ਵੀ ਸਾਨੂੰ ਜਿਹੜਾ ਹੈਗਾ ਸਾਡੇ ਤੋਂ ਆਪਣਾ ਸੂਟ ਜਿਹੜਾ ਹੈਗਾ ਤਿਆਰ ਕਰਵਾ ਸਕਦੇ ਹੋ। ਬਾਕੀ ਤੁਸੀਂ ਕਿੱਥੇ ਵੀ ਬੈਠੇ ਹੋ ਹਨਾ, ਸਾਡਾ ਜਿਹੜਾ ਹੈਗਾ ਸਾਰਾ ਔਨਲਾਈਨ ਕੰਮ ਵੀ ਹੈਗਾ। ਤੁਸੀਂ ਸਾਨੂੰ ਜਿਹੜਾ ਹੈਗਾ ਵੀਡੀਓ ਕਾਲ ਕਰਕੇ ਵੀ ਸੂਟ ਖਰੀਦ ਸਕਦੇ ਹੋ ਹਨਾ, ਤੇ ਬਾਕੀ ਤੁਸੀਂ ਜਿਹੜਾ ਹੈਗਾ ਸਾਤੋਂ ਫੋਟੋਆਂ ਮੰਗਵਾ ਕੇ ਵੀ ਕੱਪੜਾ ਖਰੀਦ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦਾ, ਹਰ ਇੱਕ ਤਰ੍ਹਾਂ ਜਿਹੜਾ ਹੈਗਾ ਔਨਲਾਈਨ ਆਫਲਾਈਨ ਸਾਰਾ ਹੀ ਆਪਾਂ ਜਿਹੜਾ ਹੈਗਾ ਕੰਮ ਕਰਦੇ ਹਾਂ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਹਨਾ, ਸਾਡੇ ਤੋਂ ਕੱਪੜਾ ਖਰੀਦ ਸਕਦੇ ਹੋ। ਇੱਕ ਵਾਰੀ ਤੁਹਾਨੂੰ ਅਸੀਂ ਆਪਣਾ ਐਡਰੈਸ ਦੁਬਾਰਾ ਫੇਰ ਦੱਸ ਦਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਤੁਸੀਂ ਸਾਡੇ ਕੋਲੇ ਆ ਕੇ ਵੀ ਹਨਾ ਤੇ ਖਰੀਦ ਸਕਦੇ ਹੋ ਕੱਪੜਾ। ਬਾਕੀ ਅਸੀਂ ਆਫਲਾਈਨ ਜਿੱਦਾਂ ਆਪਾਂ ਕਲਾਸਾਂ ਦੇ ਰਹੇ ਹਾਂ ਹਨਾ, ਸਿਲਾਈ ਦੀ ਟ੍ਰੇਨਿੰਗ ਦੇ ਰਹੇ ਹਾਂ, ਤੇ ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਰਹੇ ਆ। ਤੁਸੀਂ ਵੀ ਸਾਡੇ ਕੋਲੋਂ ਜਿਹੜਾ ਹੈਗਾ ਸਿਲਾਈ ਦੇ ਕੋਰਸ ਕਰ ਸਕਦੇ ਹੋ। ਤੁਸੀਂ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਤਾਂ ਤੁਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਕਰਵਾ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼।